ਪੱਚੀ ਹਜ਼ਾਰ ਰੁਪਏ ਦੇ ਵਿੱਚ ਗਾਰੰਟੀ ਦੇ ਨਾਲ ਡੀਪੀਐਸ ਵੀਜ਼ਾ ਲੈ ਕੇ ਦੇਵੇਗਾ। ਕਿਸਾਨਾਂ ਦੇ ਨਾਲ ਬਹੁਤ ਜ਼ਿਆਦਾ ਠੱਗੀ ਹੋ ਰਹੀ ਹੈ ਇਸ ਲੈਵਲ ਦੇ। ਕੋਈ ਉਹਨਾਂ ਨੂੰ ਪੰਜ, ਦਸ, ਵੀਹ ਲੱਖ ਖਰਚਣ ਦੀ ਲੋੜ ਨਹੀਂ ਇਸ ਟਾਈਮ ਦੇ ਉੱਪਰ। ਜਿਨ੍ਹਾਂ ਦਾ ਦੋ, ਚਾਰ, ਪੰਜ ਵਾਰਾਂ ਵੀ ਰਿਜੈਕਟ ਹੋਇਆਗਾ, ਉਹ ਸਾਡੇ ਆਫਿਸ ਆਉਣ ਆਪਣੀ ਪ੍ਰੋਫਾਈਲ ਲੈ ਕੇ, ਸਾਨੂੰ ਇੱਕ ਵਾਰੀ ਜ਼ਰੂਰ ਮਿਲਣ, ਅਸੀਂ ਉਹਨਾਂ ਨੂੰ ਵੀ ਵੀਜ਼ਾ ਲੈ ਕੇ ਦੇਵਾਂਗੇ। ਖੇਤੀਬਾੜੀ ਵਾਲਾ ਚਾਹੇ ਐਜੂਕੇਸ਼ਨ ਨਹੀਂ ਹੈਗੀ, ਖੇਤੀਬਾੜੀ ਕਰਦੇ ਹੈਗੇ, ਜੇ ਫਾਰਮ ਦੇ ਬਿਹਾਫ ਦੇ ਉੱਤੇ ਉਹ ਆਪਣੀ ਆਈਟੀਆਰ ਫਿਲ ਕਰ ਸਕਦੇ ਹੈਗੇ, ਅਸੀਂ ਉਹਨਾਂ ਦਾ ਵੀਜ਼ਾ ਅਪਲਾਈ ਕਰਾਂਗੇ।
ਕੋਈ ਸਵਾ ਲੱਖ ਦੀ ਗੱਲ ਕਰਦਾ, ਕੋਈ ਇਸ ਤੋਂ ਵਧੇਰੇ ਦੀ ਗੱਲ ਕਰਦਾ। ਇਹ ਕੀ ਕਾਰਨ ਕਿ ਪੱਚੀ ਹਜ਼ਾਰ ਦੇ ਵਿੱਚ?
ਸਾਡਾ ਮੇਨ ਮੋਟੋ ਹੈ ਕਿ ਵੀ ਪੈਸਾ ਕਮਾਉਣਾ ਨਹੀਂਗਾ, ਇੱਕ ਸਰਵਿਸ ਦੇਣਾ ਹੈਗਾ। ਪੱਚੀ ਹਜ਼ਾਰ ਦੇ ਵਿੱਚ ਤੁਹਾਡਾ ਵੀਜ਼ਾ ਤਾਂ ਹੀ ਅਪਲਾਈ ਹੋਣਾ ਕਿ ਤੁਹਾਡੇ ਕੋਲੇ ਸਾਰੇ ਪੇਪਰ ਜੈਨੂਅਨ ਹੈ, ਫੇਕ ਰਿਟਰਨ ਨਹੀਂ ਲੈਣੀ ਅਸੀਂ। ਤੁਹਾਡੇ ਕੋਲੇ ਜੇ ਫਾਰਮ ਹੈਗੇ, ਬੈਂਕ ਬੈਲੈਂਸ ਜੈਨੂਅਨ ਹੈਗਾ, ਇਹ ਨਹੀਂ ਕਿ ਹੁਣ ਜਿਵੇਂ ਕਹਿੰਦੇ ਅਸੀਂ ਸ਼ੋਅ ਕਰਵਾ ਕੇ ਦੇ ਦਿੰਦੇ ਹਾਂ ਜੀ, ਉਹਨਾਂ ਦਾ ਕੋਈ ਪੱਚੀ ਹਜ਼ਾਰ ਦੇ ਵਿੱਚ ਅਸੀਂ ਵੀਜ਼ਾ ਅਪਲਾਈ ਨਹੀਂ ਕਰਾਂਗੇ।
ਕਿੰਨੇ ਸਮੇਂ ਦੇ ਲਈ ਵੀਜ਼ਾ ਮਿਲਦਾ ਆ?
ਜਿੰਨਾ ਟਾਈਮ ਤੁਹਾਡੇ ਪਾਸਪੋਰਟ ਦੀ ਵੈਲਿਡਿਟੀ ਹੈਗੀ, ਓਨਾ ਟਾਈਮ ਦਾ ਤੁਹਾਨੂੰ ਮਲਟੀ ਐਂਟਰੀ ਵੀਜ਼ਾ ਮਿਲੇਗਾ। ਵਿਜ਼ਟਰ ਵੀਜ਼ਾ ਹੁੰਦਾ ਹੈਗਾ ਜਾਂ ਟੂਰਿਸਟ ਵੀਜ਼ਾ ਹੈਗਾ, ਤੁਸੀਂ ਇਹਨੂੰ ਅੱਗੇ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾ ਸਕਦੇ ਹੋ।
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ ਤੁਸੀਂ, ਮੈਂ ਆ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਕੈਨੇਡਾ ਅੱਜ ਦੇ ਸਮੇਂ ਦੇ ਵਿੱਚ ਦੂਸਰਾ ਪੰਜਾਬ ਆ। ਜੋ ਵੀ ਪੰਜਾਬ ਰਹਿੰਦਾ ਆ, ਉਹਦੀ ਰੀਝ ਜ਼ਰੂਰ ਹੁੰਦੀ ਹੈ ਕਿ ਇੱਕ ਵਾਰੀ ਕੈਨੇਡਾ ਵਿਦੇਸ਼ ਨੂੰ ਦੇਖਿਆ ਜ਼ਰੂਰ ਜਾਵੇ। ਉਹ ਧਰਤੀ ਜਿਹਨੇ ਪੰਜਾਬ ਦੇ, ਜਿੱਥੇ ਜਾ ਕੇ ਪੰਜਾਬੀਆਂ ਨੇ ਕਮਾਈਆਂ ਕੀਤੀਆਂ, ਜਿੱਥੇ ਜਾ ਕੇ ਪੰਜਾਬੀ ਵਧੇ ਫੁੱਲੇ ਤੇ ਉਸ ਤੋਂ ਬਾਅਦ ਪੰਜਾਬ ਦੇ ਲਈ ਉਹਨਾਂ ਨੇ ਬੜਾ ਕੁਝ ਕੀਤਾ। ਤਾਂ ਅੱਜ ਅਸੀਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਆਏ ਹੋਏ ਹਾਂ ਡੀਪੀਐਸ ਇਮੀਗ੍ਰੇਸ਼ਨ ਤੇ। ਗੱਲਬਾਤ ਕਰਾਂਗੇ ਕੈਨੇਡਾ ਦੇ ਬਾਰੇ ਦੇ ਵਿੱਚ ਕਿ ਭਾਈ ਸਟੂਡੈਂਟ ਜਿਹੜੇ ਨੇ, ਉਹ ਤਾਂ ਸਟੂਡੈਂਟ ਵੀਜ਼ੇ ਤੇ, ਸਟੱਡੀ ਵੀਜ਼ੇ ਦੇ ਰਾਹੀਂ ਜਿਹੜੇ ਆ ਚਲੇ ਜਾਂਦੇ ਨੇ, ਪਰ ਬਹੁਤੇ ਇਦਾਂ ਦੇ ਹੁੰਦੇ ਨੇ ਜਿਹੜੇ ਚਾਹੁੰਦੇ ਨੇ ਕਿ ਭਾਈ ਅਸੀਂ ਕੈਨੇਡਾ ਜਾਣਾ ਜ਼ਰੂਰ ਆ, ਸਾਡੇ ਕੋਲੇ ਸਟੱਡੀ ਜਿਹੜੀ ਹੈਗੀ ਆ ਉਹ ਨਹੀਂ ਹੈਗੀ, ਪਰ ਕੋਈ ਕਿੱਤਾ ਸਾਡੇ ਕੋਲੇ ਜ਼ਰੂਰ ਹੈਗਾ, ਇੱਕ ਵਾਰੀ ਜਾ ਕੇ ਕੈਨੇਡਾ ਦੇਖ ਕੇ ਆਉਣਾ। ਉਹਨਾਂ ਦੇ ਲਈ ਕੀ ਹੈ, ਉਸ ਦੇ ਬਾਰੇ ਦੇ ਵਿੱਚ ਗੱਲਬਾਤ ਕਰਾਂਗੇ। ਡੀਪੀਐਸ ਇਮੀਗ੍ਰੇਸ਼ਨ ਤੋਂ ਮੇਰੇ ਨਾਲ ਬਾਈ ਹੀਰਾ ਬਰਾੜ ਹੋਰੀ ਹੋਣਗੇ। ਸਭ ਤੋਂ ਪਹਿਲਾਂ ਬਾਈ ਹੋਰਾਂ ਦਾ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਬਰਾੜ ਸਾਹਿਬ, ਸਵਾਗਤ rmb television ਤੇ।
ਸਤਿ ਸ਼੍ਰੀ ਅਕਾਲ ਜੀ ਗਰੇਵਾਲ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਪੂਰੇ rmb ਦੀ ਟੈਲੀਵਿਜ਼ਨ ਦੀ ਟੀਮ ਪਹੁੰਚੇ ਹੋ ਸਾਡੇ ਦਫ਼ਤਰ ਦੇ ਵਿੱਚ ਆਪਣਾ ਸਮਾਂ ਕੱਢ ਕੇ।
ਜੀ ਬਾਈ, ਜੇ ਮੈਂ ਗੱਲ ਕਰੀਏ ਕਿ ਜਿਹੜਾ ਸਟੂਡੈਂਟ ਆ ਉਹ ਤਾਂ ਸਟੱਡੀ ਵੀਜ਼ੇ ਦੇ ਰਾਹੀਂ ਕੈਨੇਡਾ ਜਾ ਆਇਆ, ਜਿਹੜਾ ਕੋਈ ਚਾਹੁੰਦਾ ਆ ਕਿ ਕੈਨੇਡਾ ਮੈਂ ਜਾਣਾ ਆ, ਹਾਲਾਂਕਿ ਇੱਥੇ ਚੰਗਾ ਕਿੱਤਾ ਵੀ ਇੱਕ ਵਾਰੀ ਦੇਖ ਤਾਂ ਆਈਏ, ਜਾਂ ਜਿਹਦੇ ਕੋਈ ਰਿਲੇਟਿਵ ਰਿਸ਼ਤੇਦਾਰ ਗਏ ਹੋਣੇ, ਉਹਨਾਂ ਦੇ ਲਈ ਕੈਨੇਡਾ 'ਚ ਕੀ ਆ, ਕਿਸ ਤਰ੍ਹਾਂ ਦੇ ਨਾਲ ਜਾ ਸਕਦੇ ਨੇ?
ਗਰੇਵਾਲ ਸਾਹਿਬ ਦੇਖੋ, ਅੱਜ ਦੇ ਟਾਈਮ ਦੇ ਉੱਤੇ ਹਰ ਕੋਈ ਚਾਹੁੰਦਾ ਕਿ ਮੈਂ ਕੈਨੇਡਾ ਜਾਵਾਂ, ਇੱਕ ਵਾਰੀ ਦੇਖ ਕੇ ਆਵਾਂ ਕਿ ਕੀ ਕਾਰਨ ਆ ਉੱਥੇ ਕਿਉਂ ਲੋਕ ਜਾ ਰਹੇ ਹੈਗੇ, ਸਾਡੇ ਨਾਲ ਕੀ ਉੱਥੋਂ ਦੀ ਜਿਹੜਾ ਵਾਤਾਵਰਨ ਹੈ, ਐਨਵਾਇਰਮੈਂਟ ਹੈਗਾ, ਅਸੀਂ ਦੇਖੀਏ।
ਜੀ ਹੂੰ ਵੱਖਰਾ ਕੀ? ਹੂੰ ਹੂੰ
ਤਾਂ ਜਿਹੜੇ ਮੇਰੇ ਵੀਰ ਜੌਬ ਕਰਦੇ ਹੈਗੇ ਜਾਂ ਕੋਈ ਬਿਜ਼ਨਸ ਕਰਦੇ ਹੈਗੇ, ਜਾਂ ਖੇਤੀਬਾੜੀ ਕਰਦੇ ਹੈਗੇ, ਤਾਂ ਉਹ ਕੈਨੇਡਾ ਘੁੰਮਣ ਦੇ ਲਈ ਜਾ ਸਕਦੇ ਹੈਗੇ,
ਹੂੰ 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 ਘੁੰਮਣ ਦੇ ਲਈ ਕੈਨੇਡਾ ਜਾ ਹੂੰ ਹੂੰ ਹੂੰ
ਘੁੰਮਣ ਦੇ ਲਈ ਜਾ ਸਕਦੇ ਹੈਗੇ। ਤਾਂ ਉਹਨਾਂ ਦੇ ਲਈ ਟੂਰਿਸਟ ਵੀਜ਼ਾ ਹੁੰਦਾ ਹੈਗਾ। ਤਾਂ ਜੇ ਉਹ ਜਾਣਾ ਚਾਹੁੰਦੇ ਹੈਗੇ, ਜੇ ਉਹਨਾਂ ਦੇ ਕੋਲੇ ਉਹ I T R ਆਪਣੀ ਭਰਦੇ, ਇਨਕਮ ਟੈਕਸ ਭਰਦੇ ਹੈਗੇ, ਦੋ ਸਾਲ ਦੀ I T R ਹੈਗੀ ਹੈ, ਪੰਜ ਤੋਂ ਛੇ ਲੱਖ ਬੈਂਕ ਬੈਲੈਂਸ ਹੈਗਾ, ਤਾਂ ਉਹ ਕੈਨੇਡਾ ਦੇ ਲਈ ਆਪਣਾ ਟੂਰਿਸਟ ਵੀਜ਼ਾ ਅਪਲਾਈ ਕਰ ਸਕਦੇ ਆ।
ਹੂੰ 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 ਅੱਛਾ, ਬੈਂਕ ਬੈਲੈਂਸ ਤੁਸੀਂ ਗੱਲ ਕਰੀਏ, ਬੈਂਕ ਬੈਲੈਂਸ ਜਿਹੜਾ ਬਾਈ ਉਹ ਕਿੰਨਾ, ਕਿਉਂਕਿ ਕਿੰਨਾ ਕੁ ਪੁਰਾਣਾ ਹੋਣਾ ਚਾਹੀਦਾ? ਕਿਉਂਕਿ ਕਈ ਵਾਰੀ ਇਹ ਹੁੰਦਾ ਨਾ ਕਿ ਸਾਡੇ ਨੇ ਕਿ ਬਾਈ ਵੀਜ਼ਾ ਲਵਾਉਣਾ ਆ, ਚਾਰ ਦਿਨ ਪਹਿਲਾਂ ਜਾਂ ਦਸ ਦਿਨ ਪਹਿਲਾਂ ਕਿਸੇ ਇੱਧਰਲੇ ਰਿਸ਼ਤੇਦਾਰ ਤੋਂ ਫੜ ਕੇ ਬੈਂਕ ਬੈਲੈਂਸ ਆਪਦਾ ਪੂਰਾ ਕਰ ਲਈ, ਪੰਜ ਚਾਰ ਲੱਖ ਰੁਪਏ ਉਹਦੇ ਵਿੱਚ ਪਾ ਲਿਆ, ਉਹ ਕਿੰਨਾ ਕੁ ਪੁਰਾਣਾ ਹੋਣਾ ਜਿਹੜੇ ਫੰਡ ਦੀ ਤੁਸੀਂ ਗੱਲ ਕਰਦੇ ਹੋ?
ਨਹੀਂ, ਦੇਖੋ, ਬੈਸਟ ਤਾਂ ਇਹੀ ਹੈ ਕਿ ਉਹਨਾਂ ਦੇ ਕੋਲੇ ਜੈਨੂਅਨ ਫੰਡ ਹੋਣਾ ਚਾਹੀਦਾ ਹੈਗਾ।
ਹੂੰ
ਪੰਜ ਤੋਂ ਛੇ ਲੱਖ ਹੈ ਜਿਹੜਾ, ਕੋਈ ਘੱਟੋ ਘੱਟ ਤਿੰਨ ਟੂ ਪੰਜ ਮੰਥ ਓਲਡ ਹੋਣਾ ਚਾਹੀਦਾ ਹੈਗਾ।
ਹੂੰ ਹੂੰ ਹੂੰ
ਤਾਂ ਉਹਨਾਂ ਦੇ ਅਕਾਊਂਟ ਦੇ ਵਿੱਚ ਇੱਕ ਸਹੀ ਤਰੀਕੇ ਦੇ ਨਾਲ ਉਹ ਪੇਮੈਂਟ ਆਉਣੀ ਚਾਹੀਦੀ।
ਜੇ ਤੁਸੀਂ ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਕੋਈ ਇੱਧਰ ਜੌਬ ਹੋਵੇ, ਉਹ ਕਿਸ ਤਰ੍ਹਾਂ ਦੀ ਨੌਕਰੀ ਕਰਦਾ ਹੋਵੇ, ਕਿਸ ਤਰ੍ਹਾਂ ਦੀ ਨੌਕਰੀ ਉਹਨੂੰ ਜਿਹੜੀ ਹੈਗੀ ਚਾਹੀਦੀ ਹੈ?
ਗਵਰਨਮੈਂਟ ਜੌਬ ਕਰਦੇ ਹੈਗੇ ਜਾਂ ਪ੍ਰਾਈਵੇਟ ਜੌਬ ਕਰਦੇ ਹੈਗੇ, ਬਟ ਜਿਹੜੇ ਪ੍ਰਾਈਵੇਟ ਵੀ ਜੌਬ ਕਰਦੇ ਤਾਂ ਜੋ I T R fill ਕਰਦੇ ਆ ਆਪਣੇ ਉਸ ਫੀਲਡ ਦੇ ਵਿੱਚ ਜਿਹੜੇ ਜੌਬ ਕਰਦੇ ਹੈਗੇ, ਤਾਂ ਉਹ ਵੀ ਜਾ ਸਕਦੇ ਹੈਗੇ।
ਹੂੰ ਖੇਤੀਬਾੜੀ ਵਾਲਾ ਕਿਸ ਤਰ੍ਹਾਂ ਦਾ? ਕਿਉਂਕਿ ਖੇਤੀਬਾੜੀ ਵਾਲਾ ਤਾਂ ਮੈਨੂੰ ਸ਼ਾਇਦ ਸੁਪਨਾ ਹੀ ਨਹੀਂ ਲੈਂਦਾ ਕਿ ਯਾਰ ਖੇਤੀਬਾੜੀ ਵਾਲਾ ਮੈਂ ਕੈਨੇਡਾ ਜਾ ਸਕਦਾ, ਕਿਸ ਤਰ੍ਹਾਂ ਦੇ ਨਾਲ ਖੇਤੀਬਾੜੀ ਵਾਲਾ?
ਹਾਂਜੀ, ਖੇਤੀਬਾੜੀ ਵਾਲਾ ਚਾਹੇ ਐਜੂਕੇਸ਼ਨ ਨਹੀਂ ਹੈਗੀ, ਖੇਤੀਬਾੜੀ ਕਰਦੇ ਹੈਗੇ, ਤਾਂ ਹੁਣ ਇਸ ਟਾਈਮ ਦੇ ਉੱਤੇ ਖੇਤੀਬਾੜੀ ਦੇ ਜਦੋਂ ਆਪਾਂ ਫਸਲ ਨੂੰ ਸੇਲ ਕਰਦੇ ਹਾਂ ਤਾਂ ਜੇ ਫਾਰਮ ਹੁੰਦੇ ਆ ਜਿਹੜੇ, ਉਹ ਹੋਣੇ ਜ਼ਰੂਰੀ ਹੈਗੇ।
ਹੂੰ ਹੂੰ ਜੀ ਜੀ
ਜੇ ਫਾਰਮ ਦੇ ਬਿਹਾਫ ਦੇ ਉੱਤੇ ਉਹ ਆਪਣੀ I T R fill ਕਰ ਸਕਦੇ ਹੈਗੇ।
ਹੂੰ
ਤਾਂ ਜਿਨ੍ਹਾਂ ਦੇ ਕੋਲ ਦੋ ਸਾਲ ਦੀ I T R ਹੈਗੀ, ਉਹ ਸਾਡੇ ਕੋਲੇ ਆਉਣ, ਅਸੀਂ ਉਹਨਾਂ ਦਾ ਵੀਜ਼ਾ ਅਪਲਾਈ ਕਰਾਂਗੇ।
ਹੂੰ ਹੂੰ ਹੂੰ
ਕੋਈ ਉਹਨਾਂ ਨੂੰ ਪੰਜ, ਦਸ, ਵੀਹ ਲੱਖ ਖਰਚਣ ਦੀ ਲੋੜ ਨਹੀਂ ਇਸ ਟਾਈਮ ਦੇ ਉੱਪਰ।
ਜੀ
ਹੁਣ ਜਿਵੇਂ ਲੋਕ ਅੱਜ ਮਾਰਕੀਟ ਦਾ ਟ੍ਰੈਂਡ ਚੱਲਦਾ ਕਿ ਦਸ ਲੱਖ ਦਿਓ ਜੀ, ਵੀਹ ਲੱਖ ਦਿਓ, ਤੁਹਾਨੂੰ ਕੈਨੇਡਾ ਦਾ ਵੀਜ਼ਾ ਲੈ ਕੇ ਦੇ ਰਹੇ ਹੈਗੇ, ਕਿਉਂਕਿ ਕਿਸਾਨਾਂ ਦੇ ਨਾਲ ਬਹੁਤ ਜ਼ਿਆਦਾ ਠੱਗੀ ਹੋ ਰਹੀ ਹੈ ਇਸ ਲੈਵਲ ਦੇ ਉੱਤੇ।
ਜੀ ਜੀ
ਤਾਂ ਅਸੀਂ ਉਹਨੂੰ ਪੱਚੀ ਹਜ਼ਾਰ ਰੁਪਏ ਦੇ ਵਿੱਚ ਕੈਨੇਡਾ ਦਾ ਵੀਜ਼ਾ ਲੈ ਕੇ ਦੇਵਾਂਗੇ, ਜੇ ਉਹਨਾਂ ਦੇ ਕੋਲੇ ਦੋ ਸਾਲ ਦੀ I T R ਹੈ, ਜੇ ਫਾਰਮ ਹੈਗੇ ਤੇ ਪੰਜ ਤੋਂ ਛੇ ਲੱਖ ਬੈਂਕ ਬੈਲੈਂਸ ਹੈਗਾ।
ਹੂੰ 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 ਬੜਾ ਸਾਹਿਬ, ਪੱਚੀ ਹਜ਼ਾਰ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਪੱਚੀ ਹਜ਼ਾਰ ਦੇ ਵਿੱਚ ਸੋਚਿਆ ਜਾ ਸਕਦਾ, ਕਿਉਂਕਿ ਜੇਕਰ ਕਿਸੇ ਹੋਰ ਕੰਟਰੀ ਦੇ ਵਿੱਚ ਜਾਣਾ, ਬੰਦਾ ਕਹਿੰਦਾ ਕਿ ਯਾਰ ਪੱਚੀ ਹਜ਼ਾਰ ਦੁਬਈ ਦੇ ਵਿੱਚ ਚਲੇ ਜਾਓ ਜਾਂ ਹੋਰ ਕੰਟਰੀ ਦੇ ਵਿੱਚ ਚਲੇ ਜਾਓ, ਵੀ ਇੰਨੇ ਦੇ ਵਿੱਚ ਵੀਜ਼ਾ ਕੈਨੇਡਾ ਦਾ ਪੋਸੀਬਲ ਹੈ?
ਹਾਂਜੀ, ਤੁਸੀਂ ਡੀਪੀਐਸ ਇਮੀਗ੍ਰੇਸ਼ਨ ਦੇ ਦਫ਼ਤਰ ਆਓ, ਜੇ ਤੁਹਾਡੇ ਕੋਲੇ ਜੈਨੂਅਨ ਪੰਜ ਤੋਂ ਛੇ ਲੱਖ ਫੰਡ ਹੈਗਾ, I T R ਹੈਗੀ ਆ, ਜੇ ਫਾਰਮ ਤੁਸੀਂ ਤੁਹਾਡੇ ਕੋਲੇ ਹੈਗੀ ਆ, ਤੁਸੀਂ ਖੇਤੀਬਾੜੀ ਕਰਦੇ ਹੈਗੇ, ਪੱਚੀ ਹਜ਼ਾਰ ਰੁਪਏ ਦੇ ਵਿੱਚ ਗਰੰਟੀ ਦੇ ਨਾਲ ਡੀਪੀਐਸ ਵੀਜ਼ਾ ਲੈ ਕੇ ਦੇਵੇਗਾ।
ਹੂੰ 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 ਹੂੰ
ਤਾਂ
ਹੂੰ ਅੱਛਾ, ਸਮਾਂ ਸੀਮਾ ਕਿੰਨਾ ਹੁੰਦਾ, ਕਿੰਨੇ ਸਮੇਂ ਦੇ ਲਈ ਜਿਹੜਾ ਹੈਗਾ ਲੱਗਦਾ ਹੈ?
ਇਸ ਟਾਈਮ ਦੇ ਉੱਤੇ ਜਿਹੜਾ ਅੰਬੈਸੀ ਦੇ ਵਿੱਚ ਥੋੜਾ ਬਿਜ਼ੀ ਚੱਲਦਾ ਹੈਗਾ,
ਹੂੰ
ਤੇ ਤੀਹ ਟੂ ਪੰਤਾਲੀ ਡੇ ਦਾ ਪ੍ਰੋਸੈਸਿੰਗ ਟਾਈਮ ਹੈਗਾ ਕੈਨੇਡਾ ਦੀ ਐਮਬੈਸੀ ਦਾ ਇਸ ਟਾਈਮ ਦੇ ਉੱਤੇ।
ਹੂੰ
ਕਾਰਨ ਕੀ ਹੈਗਾ ਕਿ ਸਾਡੇ ਹੁਣ ਕੁਛ ਕੁ ਇਮੀਗ੍ਰੇਸ਼ਨ ਏਜੰਟ ਵੀਰ ਹੈਗੇ ਕਿ ਉਹ ਰੌਲਾ ਪਾ ਰਹੇ ਜੀ ਕੈਨੇਡਾ ਡੇ ਤੇ ਅਪਲਾਈ ਕਰੋ, ਕੈਨੇਡਾ ਡੇ ਤੇ ਅਪਲਾਈ ਕਰੋ।
ਹੂੰ
ਹਾਂ, ਜਿਹਨੇ ਕੈਨੇਡਾ ਡੇ ਤੇ ਅਪਲਾਈ ਕਰਨਾ ਸੀ ਤਾਂ ਉਹਨੂੰ ਦੋ ਮੰਥ ਪਹਿਲਾਂ ਕੈਨੇਡਾ ਡੇ ਤੇ ਵੀਜ਼ਾ ਅਪਲਾਈ ਕਰਨਾ ਚਾਹੀਦਾ ਸੀਗਾ, ਬਟ ਹੁਣ ਇਸ ਟਾਈਮ ਦੇ ਉੱਤੇ ਐਮਬੈਸੀ ਦੇ ਵਿੱਚ ਥੋੜਾ ਰਸ਼ ਹੋਇਆ ਹੋਏਗਾ, ਤਾਂ ਪੰਤਾਲੀ ਟੂ ਥੱਤੀ ਡੇ ਦਾ ਟਾਈਮ ਲੱਗਦਾ ਹੈਗਾ।
ਹੂੰ ਹੂੰ ਟਾਈਮ ਲੱਗਦਾ ਹੈ। ਕਿੰਨੇ ਸਮੇਂ ਦੇ ਲਈ ਵੀਜ਼ਾ ਮਿਲਦਾ ਆ?
ਜਿੰਨਾ ਟਾਈਮ ਤੁਹਾਡੇ ਪਾਸਪੋਰਟ ਦੀ ਵੈਲਿਡਿਟੀ ਹੈਗੀ, ਓਨਾ ਟਾਈਮ ਦਾ ਤੁਹਾਨੂੰ ਮਲਟੀ ਐਂਟਰੀ ਵੀਜ਼ਾ ਮਿਲੇਗਾ।
ਹੂੰ ਆਪਾਂ ਟੂਰਿਸਟ ਵੀਜ਼ੇ ਦੀ ਗੱਲ ਕਰ ਰਹੇ ਸੀ, ਵਿਜ਼ਟਰ ਦੇ ਵਿੱਚ ਕੀ ਹੈ?
ਟੂਰਿਸਟ ਵੀਜ਼ਾ। ਹਾਂਜੀ, ਜੇ ਵਿਜ਼ਟਰ ਵੀਜ਼ਾ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੈਗੇ।
ਅੱਛਾ, ਮੈਨੂੰ ਇੱਕ ਆਪਾਂ ਇਹ 'ਚ ਡਿਫਰੈਂਸ ਜ਼ਰੂਰ ਦੱਸ ਦਈਏ, ਟੂਰਿਸਟ ਤੇ ਵਿਜ਼ਟਰ ਵੀਜ਼ੇ ਦੇ ਵਿੱਚ ਆਪਾਂ ਅੰਤਰ ਜ਼ਰੂਰ ਦੱਸ ਦਈਏ, ਕੀ ਅੰਤਰ ਹੈ?
ਹਾਂਜੀ, ਜਿਹੜਾ ਵਿਜ਼ਟਰ ਵੀਜ਼ਾ ਜੀ, ਉਹ ਦੇਖੋ ਤੁਹਾਡਾ ਕੋਈ ਬਲੱਡ ਰਿਲੇਸ਼ਨ ਦੇ ਵਿੱਚ ਹੈ ਜਾਂ ਤੁਹਾਡਾ ਕੋਈ ਫਰੈਂਡ ਹੈਗਾ, ਤੁਹਾਨੂੰ ਉੱਥੋਂ ਇਨਵੀਟੇਸ਼ਨ ਲੈਟਰ ਭੇਜਦਾ ਹੈਗਾ, ਤੁਹਾਨੂੰ ਸਪਾਂਸਰ ਕਰਦਾ ਹੈਗਾ, ਉਹਨੂੰ ਆਪਾਂ ਵਿਜ਼ਟਰ ਵੀਜ਼ੇ ਦੀ ਕੈਟਾਗਰੀ ਦੇ ਵਿੱਚ ਅਪਲਾਈ ਕਰਦੇ ਆ।
ਹੂੰ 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 ਹੂੰ
ਜਿਹੜਾ ਟੂਰਿਸਟ ਵੀਜ਼ਾ ਹੁੰਦਾ ਕਿ ਤੁਸੀਂ ਘੁੰਮਣ ਦੇ ਸ਼ੌਕੀਨ ਹੈਗੇ, ਉੱਥੇ ਜਾ ਕੇ ਦੇਖੋ ਕੈਨੇਡਾ ਦੇ ਵਿੱਚ ਬਹੁਤ ਐਵੇਂ ਦੀਆਂ ਜਗ੍ਹਾ ਹੈਗੀ ਜਿੱਥੇ ਲੋਕ ਘੁੰਮਣ ਦੇ ਲਈ ਜਾਂਦੇ ਹੈਗੇ, ਫੇਮਸ ਜਗ੍ਹਾ ਹੈਗੀਆਂ ਕੈਨੇਡਾ ਦੀਆਂ, ਤਾਂ ਉਹ ਆਪਾਂ ਟੂਰਿਜ਼ਮ ਜਿਹਨੂੰ ਕਹਿੰਦੇ ਆ ਕਿ ਟੂਰਿਸਟ ਵੀਜ਼ਾ ਹੁੰਦਾ ਜੀ।
ਹੂੰ ਹੂੰ ਬਿਲਕੁਲ। ਹੂੰ ਟੂਰਿਸਟ ਤਾਂ ਟੂਰਿਸਟ ਦੇ ਲਈ ਕੀ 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 ਵਿਜ਼ਟਰ, ਸੌਰੀ, ਵਿਜ਼ਟਰ ਦੇ ਲਈ ਕੀ ਕੁਝ ਆ?
ਜੇ ਵਿਜ਼ਟਰ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤੁਸੀਂ, ਸੇਮ ਹੀ ਕੈਟਾਗਰੀ 'ਚ ਆਉਂਦਾ ਹੈਗਾ, ਬਟ ਉਹਦੇ ਲਈ ਤੁਹਾਡੇ ਕੋਲੇ ਸਪਾਂਸਰ ਹੁੰਦੀ ਹੈ ਕਿ ਤੁਹਾਡਾ ਜਿਹੜਾ ਕੇਸ ਹੈਗਾ, ਜੇ ਤੁਹਾਡੇ ਕੋਲੇ ਬਲੱਡ ਰਿਲੇਸ਼ਨ ਦੀ ਇੱਕ ਸਪਾਂਸਰ ਹੈਗੀ ਹੈ ਤਾਂ ਹੋਰ ਸਟਰੋਂਗ ਹੋ ਜਾਂਦਾ ਹੈ।
ਹੂੰ ਤਾਂ ਸਪਾਂਸਰ ਹੋਣੀ ਜਿਹੜੀ ਹੈ ਲਾਜ਼ਮੀ ਹੈ।
ਲਾਜ਼ਮੀ ਹੈ ਜੀ, ਜੇ ਵਿਜ਼ਟਰ ਵੀਜ਼ਾ ਅਪਲਾਈ ਕਰਦੇ ਹਾਂ ਤਾਂ ਸਪਾਂਸਰ ਲਾਜ਼ਮੀ ਹੈ। ਜੇ ਸਪਾਂਸਰ ਨਹੀਂ ਹੈਗੀ ਤਾਂ ਆਪਾਂ ਫਿਰ ਉਹਨੂੰ ਟੂਰਿਜ਼ਮ ਦੇ ਵਿੱਚ ਹੀ, ਟੂਰਿਸਟ ਵੀਜ਼ੇ 'ਚ ਹੀ ਅਪਲਾਈ ਕਰਦੇ ਆਂਗੇ।
ਹੂੰ ਹੂੰ ਹੂੰ
ਹੋਟਲ ਬੁਕਿੰਗ ਦੇ ਵਿੱਚ ਜਾ ਕੇ ਤੁਹਾਡਾ ਵੀਜ਼ਾ ਅਪਲਾਈ ਹੁੰਦਾ ਹੈਗਾ।
ਅੱਛਾ, ਇਹ ਠੀਕ ਹੈ, ਟੂਰਿਸਟ ਵੀਜ਼ੇ ਤੇ ਜਿਹੜਾ ਹੈਗਾ ਕੋਈ ਵੀ ਵਿਦੇਸ਼ ਦੇ ਵਿੱਚ ਜਿਹੜਾ ਜਾਂਦਾ, ਉਹ ਘੁੰਮ ਫਿਰ ਕੇ ਜਿਹੜਾ ਆਉਂਦਾ, ਉਸ ਦੇ ਲਈ ਅੱਗੇ ਕੋਈ ਆਪਸ਼ਨਸ ਕੈਨੇਡਾ ਦੇ ਵਿੱਚ ਹੈ? ਜੇ ਉਹ ਕੰਮ ਕਰਨਾ ਚਾਹੁੰਦਾ, ਕੁਝ ਵੀ ਕਰਨਾ, ਕੋਈ ਆਪਸ਼ਨਸ ਹੈ?
ਨਹੀਂ, ਦੇਖੋ ਕੈਨੇਡਾ ਵਿਜ਼ਟਰ ਵੀਜ਼ੇ ਤੇ ਤਾਂ ਕੋਈ ਐਵੇਂ ਦੀ ਨਹੀਂ ਦੇ ਰਿਹਾ ਹੈਗਾ, ਬਟ ਹਾਂ ਜੇ ਉੱਥੇ ਤੁਸੀਂ ਜਾਂਦੇ ਆ, ਤੁਸੀਂ ਕੁਆਲੀਫਾਈਡ ਹੋਗੇ, ਜਾ ਕੇ ਤੁਸੀਂ ਉੱਥੇ ਆਪਣਾ ਜਿਹੜਾ ਇਹ ਵਿਜ਼ਟਰ ਵੀਜ਼ਾ ਹੁੰਦਾ ਹੈਗਾ ਜਾਂ ਟੂਰਿਸਟ ਵੀਜ਼ਾ ਹੈਗਾ, ਤੁਸੀਂ ਇਹਨੂੰ ਅੱਗੇ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਵਾ ਸਕਦੇ ਹੋ।
ਹੂੰ ਹੂੰ ਉਹਦੇ ਲਈ ਸਕਿੱਲ ਜ਼ਰੂਰੀ ਨੇ।
ਸਕਿੱਲ ਜ਼ਰੂਰੀ ਹੈ ਜੀ ਉਹਦੇ ਲਈ।
ਹੂੰ
ਮਿਨੀਮਮ ਕੁਆਲੀਫਿਕੇਸ਼ਨ ਤੁਹਾਡੀ ਟੈਂਥ ਹੋਵੇ ਤਾਂ ਤੁਸੀਂ ਉੱਥੇ ਜਾ ਕੇ ਐਗਰੀਕਲਚਰ ਫੀਲਡ ਦੇ ਵਿੱਚ ਆਪਦਾ ਵੀਜ਼ਾ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਾ ਸਕਦੇ ਹੋ।
ਹੂੰ ਹੂੰ
ਜੇ ਤੁਸੀਂ ਕੋਈ ਗ੍ਰੈਜੂਏਸ਼ਨ ਹੈ, ਪਲੱਸ ਟੂ ਹੈ, ਤੁਹਾਡੇ ਕੋਲੇ ਚਾਰ ਪੁਆਇੰਟ ਪੰਜ ਬੈਂਡ ਹੈਗੇ ਆਈਲੈਟਸ ਜਰਨਲ ਦੇ ਵਿੱਚੋਂ, ਤਾਂ ਤੁਸੀਂ ਉੱਥੇ ਟਰਾਈ ਕਰ ਸਕਦੇ ਹੋ, ਕਿਸੇ ਵੀ ਸਕਿੱਲਡ ਕੰਪਨੀ ਦੇ ਨਾਲ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹੋ ਸਕਿੱਲ ਦੇ ਨਾਲ ਜਾ ਕੇ ਤੁਸੀਂ।
ਹੂੰ ਅੱਛਾ, ਖੇਤੀਬਾੜੀ ਵਾਲੇ, ਜਿਵੇਂ ਤੁਸੀਂ ਗੱਲ ਕਰ ਰਹੇ ਸੀ ਕਿ ਜੇ ਖੇਤੀਬਾੜੀ ਵਾਲੇ ਜਾਂਦੇ ਆ ਤਾਂ ਉਹ ਉੱਥੇ ਜਾ ਕੇ ਕਨਵਰਟ ਕਰਵਾ ਸਕਦੇ ਆ ਵਰਕ ਦੇ ਵਿੱਚ ਕਨਵਰਟ?
ਹਾਂ, ਵਰਕ ਦੇ ਵਿੱਚ ਕਨਵਰਟ ਕਰਾ ਸਕਦਾ ਕੋਈ ਵੀ ਜਾਂਦਾ ਜੀ, ਕਿਸੇ ਵੀ ਕੈਟਾਗਰੀ ਤੇ ਜਾ ਰਿਹਾ ਤੁਸੀਂ ਜਾ ਕੇ, ਤਾਂ ਵਰਕ ਦੇ ਵਿੱਚ ਤਾਂ ਜੇ ਤੁਸੀਂ ਐਲੀਜੀਬਲ ਹੋ ਤਾਂ ਤੁਸੀਂ ਆਪਣਾ ਵੀਜ਼ਾ ਕਨਵਰਟ ਕਰਾ ਸਕਦੇ ਹੋ ਉੱਥੇ।
ਹੂੰ ਅੱਛਾ, ਇੱਕ ਚੀਜ਼ ਹੋਰ ਆ, ਜਿਵੇਂ ਹੁਣ ਕਈ ਨਾ ਨਿਰਾਸ਼ ਹੋ ਗਏ ਉਹ ਕਿਸ ਚੀਜ਼ ਨੂੰ ਲੈ ਕੇ ਕਿ ਬਸ ਅਸੀਂ ਆਪਣਾ ਵਰਕ ਵੀਜ਼ਾ ਲਵਾ ਰਹੇ ਹਾਂ, ਅਸੀਂ ਆਪਣਾ ਵਿਜ਼ਟਰ ਵੀਜ਼ਾ ਲਵਾ ਰਹੇ ਹਾਂ, ਤਾਂ ਉਹ ਪਰ ਉਹਨਾਂ ਦੀਆਂ ਜਿਹੜੀ ਹੈਗੀ ਨੇ ਉਹ ਬਹੁਤ ਵਾਰ ਰਿਜੈਕਟ ਹੋ ਗਿਆ, ਰਿਜੈਕਸ਼ਨ ਵਾਲਾ ਉਹਨਾਂ ਦੇ ਲਈ ਕੀ ਹੈ?
ਜਿਨ੍ਹਾਂ ਦਾ ਦੋ, ਚਾਰ, ਪੰਜ ਵਾਰਾਂ ਵੀ ਰਿਜੈਕਟ ਹੋਇਆਗਾ, ਉਹ ਸਾਡੇ ਆਫਿਸ ਆਉਣ ਆਪਣੀ ਪ੍ਰੋਫਾਈਲ ਲੈ ਕੇ, ਸਾਨੂੰ ਇੱਕ ਵਾਰੀ ਜ਼ਰੂਰ ਮਿਲਣ, ਅਸੀਂ ਉਹਨਾਂ ਨੂੰ ਵੀ ਵੀਜ਼ਾ ਲੈ ਕੇ ਦੇਵਾਂਗੇ।
ਹੂੰ ਹੂੰ ਤਾਂ ਮੇਨ ਕਾਰਨ ਕੀ ਹੈ ਜਿਵੇਂ ਹੁਣ ਰਿਜੈਕਟ ਹੋਇਆ, ਰਿਜੈਕਟ ਦਾ ਮੇਨ, ਰਿਜੈਕਸ਼ਨ ਦਾ ਮੇਨ ਕਾਰਨ ਕੀ ਰਹਿੰਦਾ?
ਰਿਜੈਕਸ਼ਨ ਦਾ ਮੇਨ ਕਾਰਨ ਇਹ ਹੈ ਕਿ ਜਦੋਂ ਸਾਡੇ ਵੀਰ ਕਹਿੰਦੇ ਜੀ ਅਸੀਂ ਦਸ ਲੱਖ, ਪੰਦਰਾਂ ਲੱਖ, ਵੀਹ ਲੱਖ 'ਚ ਤੁਹਾਨੂੰ ਵੀਜ਼ਾ ਲੈ ਕੇ ਦਿੰਨੇ ਆ, ਆ ਜਾਓ, ਤਾਂ ਉਹ ਆਪਣੇ ਆਮ ਹੀ ਹੈਗਾ ਕਿ ਜਿਹੜੇ ਖੇਤੀਬਾੜੀ ਕਰਦੇ ਆ, ਉਹਨਾਂ ਦੇ ਕੋਲੇ I T R ਵੀ ਨਹੀਂ ਹੁੰਦੀਆਂ, ਬੈਂਕ ਬੈਲੈਂਸ ਵੀ ਨਹੀਂ ਹੁੰਦਾ ਹੈਗਾ, ਤਾਂ ਕੁਛ ਕੁ ਪੇਪਰ ਜਿਹੜੇ ਨਹੀਂ ਹੁੰਦੇਗੇ, ਤਾਂ ਉਹ ਜਦੋਂ ਫੇਕ ਪੇਪਰ ਲਾ ਕੇ ਆਪਾਂ ਵੀਜ਼ਾ ਅਪਲਾਈ ਕਰਦੇ ਹੈਗੇ, ਤਾਂ ਉਦੋਂ ਕਾਰਨ ਹੁੰਦਾ ਕਿ ਜ਼ਿਆਦਾ ਰਿਜੈਕਸ਼ਨ ਉਦੋਂ ਆਉਂਦੀ ਆ।
ਹੂੰ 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 ਅੱਛਾ, ਇੱਕ ਚੀਜ਼ ਹੋਰ ਆ, ਜਿਵੇਂ ਇਹ ਇਹ ਵੀ ਜਿਵੇਂ ਤੁਸੀਂ ਇਹ ਵੀਜ਼ਾ ਪੱਚੀ ਹਜ਼ਾਰ ਦੇ ਵਿੱਚ ਦੇ ਰਹੇ ਹੋ, ਜੇਕਰ ਇਸ ਵੀਜ਼ੇ ਦੀ ਜਿਵੇਂ ਹੁਣ ਮਾਰਕੀਟ ਦੀ ਗੱਲ ਕਰੀਏ, ਜਿੰਨਾ ਕੁ ਸਾਡੇ ਸੁਣਨ ਦੇ ਵਿੱਚ ਆਲੇ ਦੁਆਲੇ ਤੋਂ ਆਉਂਦਾ ਆ, ਕੋਈ ਪਝੱਤਰ ਹਜ਼ਾਰ ਦੀ ਗੱਲ ਕਰਦਾ, ਕੋਈ ਇੱਕ ਲੱਖ ਦੀ ਗੱਲ ਕਰਦਾ, ਕੋਈ ਸਵਾ ਲੱਖ ਦੀ ਗੱਲ ਕਰਦਾ, ਕੋਈ ਇਸ ਤੋਂ ਵਧੇਰੇ ਦੀ ਗੱਲ ਕਰਦਾ, ਇਹ ਕੀ ਕਾਰਨ ਕਿ ਪੱਚੀ ਹਜ਼ਾਰ ਦੇ ਵਿੱਚ?
ਹਾਂਜੀ ਗਰੇਵਾਲ ਸਾਹਿਬ, ਦੇਖੋ ਕਿ ਸਾਡਾ ਮੇਨ ਮੋਟੋ ਹੈ ਕਿ ਵੀ ਪੈਸਾ ਕਮਾਉਣਾ ਨਹੀਂਗਾ, ਇੱਕ ਸਰਵਿਸ ਦੇਣਾ ਹੈਗਾ, ਠੀਕ ਹੈ।
ਹੂੰ ਹੂੰ
ਨੰਬਰ ਸੈਕਿੰਡ ਦੇ ਉੱਤੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ ਹੈਗਾ ਕਿ ਜੇ ਤੁਸੀਂ ਪੱਚੀ ਹਜ਼ਾਰ ਦੇ ਵਿੱਚ ਤੁਹਾਡਾ ਵੀਜ਼ਾ ਤਾਂ ਹੀ ਅਪਲਾਈ ਹੋਣਾ ਕਿ ਤੁਹਾਡੇ ਕੋਲੇ ਸਾਰੇ ਪੇਪਰ ਜੈਨੂਅਨ ਹੈ।
ਜੀ ਹੂੰ
ਤੁਸੀਂ ਇਹ ਇਹ ਕੈਟਾਗਰੀ ਦੇ ਵਿੱਚ ਆਉਂਦੇ ਹੋਗੇ, ਤੁਹਾਡੇ ਕੋਲੇ ਤੁਹਾਡੀ I T R, ਮੈਂ ਫਿਰ ਤੁਹਾਨੂੰ ਦੁਬਾਰਾ ਰਿਪੀਟ ਕਰ ਦਾਂਗਾ, ਤੁਹਾਡੇ ਕੋਲੇ I T R ਆ, ਦੋ ਸਾਲ ਦੀ ਇਨਕਮ ਟੈਕਸ ਰਿਟਰਨ ਤੁਸੀਂ ਭਰੀ ਹੈ ਜੈਨੂਅਨ, ਫੇਕ ਰਿਟਰਨ ਨਹੀਂ ਲੈਣੀ ਅਸੀਂ।
ਹੂੰ ਜੀ ਹੂੰ ਹੂੰ
ਤੁਹਾਡੇ ਕੋਲੇ ਜੇ ਫਾਰਮ ਹੈਗੇ, ਠੀਕ ਹੈ, ਬੈਂਕ ਬੈਲੈਂਸ ਜੈਨੂਅਨ ਹੈਗਾ।
ਹੂੰ ਹੂੰ ਹੂੰ
ਇਹ ਨਹੀਂ ਕਿ ਹੁਣ ਜਿਵੇਂ ਕਹਿੰਦੇ ਅਸੀਂ ਸ਼ੋਅ ਕਰਵਾ ਕੇ ਦੇ ਦਿੰਦੇ ਹਾਂ ਜੀ, ਉਹਨਾਂ ਦਾ ਕੋਈ ਪੱਚੀ ਹਜ਼ਾਰ ਦੇ ਵਿੱਚ ਅਸੀਂ ਵੀਜ਼ਾ ਅਪਲਾਈ ਨਹੀਂ ਕਰਾਂਗੇ।
ਹੂੰ ਮਤਲਬ ਸਭ ਕੁਝ ਜੈਨੂਅਨ ਹੋਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਇਹ ਵੀ ਹੁੰਦਾ ਨਾ, ਕੋਈ ਏਜੰਟਸ ਕਹਿੰਦੇ ਕਿ ਯਾਰ ਆਹ ਚੀਜ਼ ਹੈ ਨਹੀਂ, ਅਸੀਂ ਭਰਦਾ ਅਸੀਂ ਪੂਰੀ ਕਰ ਦਾਂਗੇ, ਆਹ ਚੀਜ਼ ਹੈ ਨਹੀਂ, ਅਸੀਂ ਪੂਰੀ ਕਰ ਦਾਂਗੇ, ਇਦਾਂ ਦਾ ਕੁਝ ਤਾਂ ਨਹੀਂ ਹੈ?
ਹਾਂ, ਬਿਲਕੁਲ ਜੈਨੂਅਨ ਹੋਣਾ ਚਾਹੀਦਾ। ਨਹੀਂ, ਉਹੀ ਕਾਰਨ ਹੈ ਨਾ ਜੀ, ਵੀਜ਼ਾ ਰਿਜੈਕਟ ਹੋਣ ਦਾ ਕਾਰਨ ਹੀ ਉਹ ਹੈਗਾ ਕਿ ਜਦੋਂ ਕਿਸੇ ਏਜੰਟ ਨੇ ਜਾਂ ਕੋਈ ਵੀ ਹੈ, ਜਾਂ ਮੈਂ ਕਹਾਂ ਕਿ ਆਜੋ ਮੈਂ ਤੁਹਾਡਾ ਅੱਜ ਇੱਦਾਂ ਵੀਜ਼ਾ ਕਰ ਦਿੰਦਾ ਹੈਗਾ, ਫੰਡ ਮੈਂ ਤੁਹਾਨੂੰ ਸ਼ੋਅ ਕਰ ਦਿੰਦਾ ਹੈਗਾ, ਜੈਨੂਅਨ ਫੰਡ ਸ਼ੋਅ ਕਰਨ ਦੇ ਲਈ ਥ੍ਰੀ ਟੂ ਫੋਰ ਮੰਥ the time ਹੋਣਾ ਚਾਹੀਦਾ ਹੈਗਾ।
ਹੂੰ ਹੂੰ ਹੂੰ
ਤਾਂ ਉਹਨਾਂ ਟਾਈਮ ਕੋਈ ਰੁਕਦਾ ਨਹੀਂ, ਉਹਨਾਂ ਟਾਈਮ ਕੋਈ ਵੀ ਬੰਦਾ ਅੱਜ ਦੇ ਟਾਈਮ ਤੇ ਜਲਦੀ ਹੈ।
ਹੂੰ
ਲੋਕਾਂ ਨੂੰ ਜਿਹੜੇ ਵੀ ਸਾਡੇ ਕੋਲੇ ਆਉਂਦੇ ਆ, ਕਹਿੰਦੇ ਛੇਤੀ ਸਾਨੂੰ ਪੇਪਰ ਦੇ ਕੇ, ਤਾਂ ਪੰਦਰਾਂ ਦਿਨਾਂ ਬਾਅਦ ਕਾਲ ਕਰਨ ਲੱਗ ਪੈਂਦੇ ਜੀ ਕੀ ਹੋਇਆ, ਲੱਗ ਗਿਆ ਜੀ ਵੀਜ਼ਾ ਮੇਰਾ, ਅਪਲਾਈ ਹੋ ਗਿਆ ਜੀ।
ਹੂੰ ਹੂੰ ਹਾਂ
ਤਾਂ ਉਹ ਕਹਿੰਦੇ ਲੋਕ ਅਸੀਂ ਬੇਨਤੀ ਕਰਦੇ ਨਾ ਹੀ ਆਉਣ, ਜਿਨ੍ਹਾਂ ਦੇ ਕੋਲੇ ਪੇਸ਼ੈਂਸ ਹੈਗੀ ਆ। ਹੁਣ ਜਿਵੇਂ ਕੈਨੇਡਾ ਦੀ ਗੱਲ ਕਰਦੇ ਹਾਂ ਆਪਾਂ, ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ 'ਚ ਹੁਣ ਕ੍ਰਿਸਮਸ ਹੈਗਾ ਨਾ, ਨਿਊ ਈਅਰ ਤੇ ਆਪਾਂ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੈਗੇ, ਉਹ ਆਉਣ, ਸਾਨੂੰ ਮਿਲਣ, ਟਾਈਮ ਹੈਗਾ ਹੈਗਾ, ਪੇਪਰ ਰੈਡੀ ਕਰਾਂਗੇ, ਅਪਲਾਈ ਕਰਾਂਗੇ।
ਹੂੰ ਜੀ ਹੂੰ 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 ਹੂੰ
ਅਪਲਾਈ ਕਰਨ ਦੇ ਲਈ ਵੀ ਟਾਈਮ ਚਾਹੀਦਾ ਹੁੰਦਾ ਹੈਗਾ, ਅੰਬੈਸੀ ਨੂੰ ਵੀ ਟਾਈਮ ਚਾਹੀਦਾ ਅੱਗੇ ਵੀਜ਼ਾ ਦੇਣ ਦੇ ਵਿੱਚ।
ਬਿਲਕੁਲ।
ਅਸੀਂ ਅੰਬੈਸੀ ਨਹੀਂ ਅਸੀਂ ਕਿ ਅਸੀਂ ਆ ਗਏ ਸਾਡੇ ਕੋਲੇ ਪੇਪਰ ਤੇ ਅਸੀਂ ਵੀਜ਼ਾ ਲਾਤਾ, ਅਸੀਂ ਤਾਂ ਇੱਕ ਫਾਈਲ ਰੈਡੀ ਕਰਕੇ ਭੇਜਣੀ ਹੈ, ਤਾਂ ਸਾਨੂੰ ਫਾਈਲ ਰੈਡੀ ਕਰਨ ਦੇ ਲਈ ਟਾਈਮ ਚਾਹੀਦਾ ਹੁੰਦਾ।
ਹੂੰ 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 ਹੂੰ
ਪੰਜ ਦਿਨਾਂ ਦੇ ਵਿੱਚ ਜੇ ਕੋਈ ਮੇਰੇ ਕੋਲੇ ਆਉਂਦਾ, ਫਾਈਲ ਰੈਡੀ ਨਹੀਂ ਹੁੰਦੀਗੀ, ਦਸ ਤੋਂ ਪੰਦਰਾਂ ਦਿਨ ਲੱਗ ਜਾਂਦੇ ਫਾਈਲ ਰੈਡੀ ਹੋਣ ਦੇ ਲਈ, ਜੇ ਆਪਾਂ ਸਹੀ ਤਰੀਕੇ ਦੇ ਨਾਲ ਅਪਲਾਈ ਕਰਨਾ ਤਾਂ ਤਿੰਨ ਤੋਂ ਚਾਰ ਮੰਥ ਫੰਡ ਪੁਰਾਣੇ ਚਾਹੀਦੇ ਆ।
ਹੂੰ ਹੂੰ
ਹੁਣ ਜਿਹਨੇ ਨਿਊ ਈਅਰ ਤੇ ਅਪਲਾਈ ਕਰਨਾ ਹੈਗਾ ਜਾਂ ਕ੍ਰਿਸਮਸ ਤੇ, ਉਹ ਹੁਣ ਤੋਂ ਹੀ ਸਾਡੇ ਕੋਲੇ ਆ ਕੇ ਆਵਦੀ ਜੋ ਵੀ ਉਹਨਾਂ ਦੀ ਇਨਕੁਆਇਰੀ ਹੈਗੀ ਆਫਿਸ 'ਚ ਵਿਜ਼ਿਟ ਕਰਨ, ਤਾਂ ਅਸੀਂ ਉਹਨਾਂ ਨੂੰ ਸਪੋਰਟ ਕਰਾਂਗੇ।
ਹੂੰ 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 ਹੂੰ
ਕੈਨੇਡਾ ਵਿਜ਼ਟਰ ਵੀਜ਼ੇ ਦੇ ਲਈ, ਟੂਰਿਸਟ ਵੀਜ਼ੇ ਦੇ ਲਈ ਅਸੀਂ ਸਪੋਰਟ ਕਰਾਂਗੇ।
ਹੂੰ ਜਿਵੇਂ ਹੁਣ ਕੈਨੇਡਾ ਡੇ ਦੀ ਤੁਸੀਂ ਗੱਲ ਕਰੀ ਹੈ ਕਿ ਕੈਨੇਡਾ ਡੇ ਆ, ਹੁਣ ਦੇ ਜੇਕਰ ਹੁਣ ਦੇ ਟਾਈਮ ਦੇ ਵਿੱਚ ਅਪਲਾਈ ਹੁੰਦਾ ਤਾਂ ਕੈਨੇਡਾ ਡੇ ਤੇ ਪੋਸੀਬਿਲਿਟੀ ਹੈ ਕਿ ਵੀਜ਼ਾ ਮਿਲ ਸਕਦਾ ਆ?
ਗਰੇਵਾਲ ਸਾਹਿਬ, ਪੋਸੀਬਿਲਿਟੀ ਨਹੀਂ ਹੈਗੀ। ਦੇਖੋ, ਅੰਬੈਸੀ ਦਾ ਟਾਈਮ ਹੈ ਤੀਹ ਤੋਂ ਪੰਤਾਲੀ ਦਿਨ ਹੋ ਚੁੱਕਾ ਇਸ ਟਾਈਮ ਤੇ, ਤਾਂ ਹੁਣ ਕੈਨੇਡਾ ਡੇ ਦੇ ਵਿੱਚ ਤਾਂ ਵੀਹ ਦਿਨ ਰਹਿ ਗਿਆ, ਤਾਂ ਪੋਸੀਬਿਲਿਟੀ ਨਹੀਂ ਹੈਗੀ ਕਿ ਵੀਹ ਦਿਨ ਦੇ ਵਿੱਚ ਪੇਪਰ ਰੈਡੀ ਕਰਨੇ ਤੇ ਆਪਾਂ ਵੀਜ਼ਾ ਅਪਲਾਈ ਕਰਨਾ।
ਹੂੰ ਹੂੰ ਬਿਲਕੁਲ। ਹੂੰ ਹੂੰ
ਉਹ ਅਪਲਾਈ ਕਰ ਦਿਆਂਗੇ, ਠੀਕ ਹੈ, ਉਹਦੇ 'ਚ ਜਦੋਂ ਆਪਾਂ ਅਪਲਾਈ ਕਰਦੇ ਆ ਤਾਂ ਕਹਿ ਦਾਂਗੇ ਅਸੀਂ ਕੈਨੇਡਾ ਡੇ ਦੇ ਉੱਤੇ ਜਾ ਰਹੇ ਹਾਂਗੇ, ਤਾਂ ਉਦੋਂ ਟਾਈਮ ਹੀ ਨਿਕਲ ਜਾਣਾ ਜਿਹੜਾ ਆਪਣਾ ਮੇਨ ਪਰਪਸ ਹੈਗਾ, ਤਾਂ ਜਦੋਂ ਟਾਈਮ ਹੀ ਨਿਕਲ ਗਿਆ ਤਾਂ ਉਹ ਵੀਜ਼ਾ ਰਿਜੈਕਟ ਹੀ ਹੋਊਗਾ।
ਹੂੰ ਹੂੰ ਇੱਕ ਚੀਜ਼ ਹੋਰ ਦੱਸੋ, ਜਿਵੇਂ ਹੁਣ ਕੈਨੇਡਾ ਡੇ ਆ, ਤੁਸੀਂ ਅੱਗੇ ਕ੍ਰਿਸਮਸ ਦੀ ਗੱਲ ਕਰੀਏ, ਨਿਊ ਇਅਰ ਦੀ ਗੱਲ ਕਰੀਏ, ਕ੍ਰਿਸਮਸ ਆ, ਨਿਊ ਇਅਰ ਆ, ਕੈਨੇਡਾ ਡੇ, ਇਹਨਾਂ ਦਿਨਾਂ ਤੇ ਜਿਵੇਂ ਜ਼ਿਆਦਾ ਕਿਉਂ ਇਹ ਕਿਹਾ ਜਾਂਦਾ ਕਿ ਇਹਨਾਂ ਦਿਨਾਂ ਤੇ ਜ਼ਿਆਦਾ ਵੀਜ਼ੇ ਮਿਲਦੇ? ਕੀ ਇਹਦੇ ਵਿੱਚ ਅਸਲੀਅਤ ਹੈ ਕਿ ਹਾਂ ਇਹਨਾਂ ਦਿਨਾਂ ਤੇ ਜ਼ਿਆਦਾ ਵੀਜ਼ੇ ਕੈਨੇਡਾ ਜਿਹੜਾ ਆ ਉਹ ਦਿੰਦਾ ਆ ਜਾਂ ਕੋਈ ਵੀ ਕੰਟਰੀ?
ਹਾਂ, ਡਿਪੈਂਡ ਪ੍ਰੋਫਾਈਲ ਤੇ ਹੈਗਾ ਕਿਵੇਂ ਦੀ ਪ੍ਰੋਫਾਈਲ ਆਪਾਂ ਅਪਲਾਈ ਕਰ ਰਹੇ ਹਾਂ, ਉਹ ਵੀਜ਼ਾ ਦਿੰਦੇ ਹੈਗੇ ਉਹਨਾਂ ਨੂੰ, ਕਿਉਂਕਿ ਉਹ ਕੰਟਰੀ ਨੂੰ ਵੀ ਹੁੰਦਾ ਕਿ ਅਸੀਂ ਆਪਦਾ ਜਿਹੜਾ ਹੈਗਾ ਰੈਵਨਿਊ ਜਨਰੇਟ ਕਰਨਾ ਹੈਗਾ।
ਹੂੰ ਆਪਣੇ ਰੈਵਨਿਊ ਦੇ ਵਿੱਚ ਹੂੰ ਹੂੰ
ਦਾ ਮੇਨ ਇਹ ਪਰਪਸ ਹੈ ਕਿ ਰੈਵਨਿਊ ਜਨਰੇਟ ਕਰਨ ਦੇ ਲਈ ਹਰ ਕੰਟਰੀ ਇਸ ਟਾਈਮ ਦੇ ਉੱਪਰ ਵੀਜ਼ੇ ਦਿੰਦੇ ਆ, ਕੋਈ ਵੀ ਕੰਟਰੀ ਹੈ, ਚਾਹੇ ਕੈਨੇਡਾ ਹੈਗੀ, ਚਾਹੇ ਯੂਕੇ ਹੈ, ਚਾਹੇ ਆਸਟ੍ਰੇਲੀਆ।
ਇਹਨਾਂ ਸਮੇਂ ਦੇ ਵਿੱਚ ਪੋਸੀ ਪੋਸੀਬਿਲਿਟੀ ਵਧੇਰੇ ਹੁੰਦੀ ਹੈ ਵੀਜ਼ਾ ਲੱਗਣ ਦੀ?
ਹਾਂਜੀ।